ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਜੀ। ਟਿਸਟਾ ਬ੍ਰਾਂਡ ਦੀ ਕਲੈਕਸ਼ਨ ਹੋਊਗੀ ਜੀ ਅੱਜ ਵਾਲੀ ਸਾਰੀ। ਇਹ ਕਰੇਪ ਦੇ ਸੂਟ ਹੈ ਜੀ, ਨਾਲ ਪਲੇਨ ਬਾਟਮ ਹੈ ਜੀ ਕਰੇਪ ਦੀ। ਕਰੇਪ ਦੀ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ, 2.5-2.5 ਮੀਟਰ ਦੀ ਕੱਟ ਹੋਊਗੀ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ ਜੀ। ਤੁਸੀਂ ਸਾਨੂੰ ਮੈਸੇਜ ਭੇਜ ਕੇ ਆਪਦਾ ਸਾਰੀ ਡਿਟੇਲ ਇਹਨਾਂ ਦੀ ਲੈ ਸਕਦੇ ਹੋ। 8847076822 ਸਾਡਾ ਨੰਬਰ ਹੈ ਜੀ। ਇਹ ਆਲ ਓਵਰ ਆਉਣਗੇ ਜੀ, ਤੁਸੀਂ ਇਹਨਾਂ ਦੇ ਨਾਲ ਬਾਟਮ ਵੀ ਮੈਚਿੰਗ ਕਰਵਾ ਸਕਦੇ ਹੋ ਤੇ ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ, ਬਾਟਮ ਵੀ ਮੈਚਿੰਗ ਕਰਵਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਫੈਬਰਿਕ ਹੈ ਜੀ। ਇਹ ਵਾਲੇ ਸੂਟ ਦੁਪੱਟਿਆਂ ਵਾਲੇ ਹੈ ਜੀ, ਚਨੂਨ ਦੇ, ਚਨੂਨ ਦਾ ਹੀ ਦੁਪੱਟਾ ਆਊਗਾ, ਚਨੂਨ ਦੀ ਸ਼ਰਟ ਆਊਗੀ ਜੀ ਤੇ ਨਾਲ ਬਾਟਮ ਕਰੇਪ ਦੀ ਆਊਗੀ। ਬਹੁਤ ਜ਼ਿਆਦਾ ਸੋਹਣਾ ਤੇ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। 2.5-2.5 ਮੀਟਰ ਦੀ ਕੱਟ ਹੋਊਗੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਸਾਰੇ ਸੂਟ ਟਿਸਟਾ ਬ੍ਰਾਂਡ ਦੇ ਹੈ ਜੀ, ਕੋਈ ਵੀ ਸੂਟ ਨਾਨ ਬ੍ਰਾਂਡਡ ਨਹੀਂ ਹੈ ਜੀ। ਸਾਰੀ ਕਲੈਕਸ਼ਨ ਅੱਜ ਵਾਲੀ ਟਿਸਟਾ ਬ੍ਰਾਂਡ ਦੀ ਆਊਗੀ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਜੀ ਇਹਨਾਂ ਦੇ ਤੇ ਕੱਪੜਾ ਬਿਲਕੁਲ ਮਲਾਈ ਵਰਗਾ ਹੈ ਜੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਜਦੋਂ ਮੰਗਵਾਓਗੇ ਤੇ ਤੁਹਾਡੇ ਕੋਲ ਪਹੁੰਚੂਗਾ ਫੈਬਰਿਕ, ਉਦੋਂ ਤੁਹਾਨੂੰ ਇਹਦੀ ਫੀਲ ਫੋਲ ਦਾ ਪਤਾ ਲੱਗੂਗਾ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਇੱਕ ਵਾਰੀ ਸਾਡੇ 'ਤੇ ਯਕੀਨ ਕਰਕੇ ਜ਼ਰੂਰ ਔਡਰ ਕਰ ਸਕਦੇ ਹੋ। ਇਹ ਵਾਲੇ ਸੂਟ ਕੋਟਰਾਈ ਦੇ ਆਉਣਗੇ ਜੀ। ਇਹਨਾਂ ਦੇ ਨਾਲ ਕੋਟਰਾਈ ਦੀ ਸ਼ਰਟ ਹੋਊਗੀ ਜੀ, ਕੋਟਰਾਈ ਦੀ ਬਾਟਮ ਹੋਊਗੀ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਦੁਪੱਟਾ ਹੋਊਗਾ ਜੀ ਡੋਰੀਏ ਦਾ, ਚੈੱਕ ਡੋਰੀਏ ਦਾ ਦੁਪੱਟਾ ਹੈ ਜੀ ਇਹਨਾਂ ਦੇ ਨਾਲ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਸੁਪਰ ਸੌਫਟ ਹੈ। ਕੋਈ ਇਹ ਹਾਰਡ ਨਹੀਂ, ਕੋਈ ਇਹ ਸ਼ਰਿੰਕ ਨਹੀਂ ਹੁੰਦਾ, ਕੋਈ ਇਹਦੇ ਦਾ ਕਲਰ ਨਹੀਂ ਖਰਾਬ ਹੁੰਦਾ, ਨਾ ਇਹਦਾ ਕੋਈ ਵੀ ਫੈਬਰਿਕ ਦੇ ਉੱਪਰ ਬੁਰਾ ਆਵੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਵਾਲੇ ਸੂਟ ਆਉਣਗੇ ਜੀ ਰਾਮਟੈਕਸ ਬ੍ਰਾਂਡ ਦੇ। ਇਹ ਵੀ ਕਰੇਪ ਦਾ ਫੈਬਰਿਕ ਆਊਗਾ ਜੀ, ਕਰੇਪ ਸਿਲਕ ਹੈ ਜੀ। ਆਲ ਓਵਰ ਸੂਟ ਹੈ। ਤੁਸੀਂ ਇਹਨਾਂ ਨੂੰ ਮੈਚਿੰਗ ਵੀ ਕਰਵਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਜਿਵੇਂ ਦੀ ਤੁਹਾਡੀ ਚੋਇਸ ਹੋਵੇ, ਤੁਸੀਂ ਉਸੇ ਤਰ੍ਹਾਂ ਇਹਨਾਂ ਨੂੰ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਹੈ ਜੀ ਇਹਨਾਂ ਦੇ ਤੇ ਸਾਰੇ ਸੂਟ ਇਹ ਬ੍ਰਾਂਡਡ ਹੀ ਆਉਣਗੇ ਜੀ। ਅੱਜ ਵਾਲੀ ਕਲੈਕਸ਼ਨ ਟੋਟਲੀ ਬ੍ਰਾਂਡਡ ਹੈ। ਤੁਸੀਂ ਇਹ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਲੈ ਸਕਦੇ ਹੋ, ਜਿਵੇਂ ਦੀ ਤੁਹਾਡੀ ਚੋਇਸ ਹੈ। ਤੁਸੀਂ ਇਹਨਾਂ ਦੇ ਨਾਲ ਸਾਡੇ ਤੋਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਦੁਪੱਟਾ ਰੈਡੀ ਕਰਵਾਉਣਾ ਤਾਂ ਆਪਣੇ ਕੋਲੇ ਦੁਪੱਟੇ ਤੁਹਾਨੂੰ ਮਿਲ ਜਾਣਗੇ। ਤੁਸੀਂ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾ ਸਕਦੇ ਹੋ ਜੀ ਸਾਡੇ ਤੋਂ। ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਹੁੰਦਾ ਜੀ। ਤੁਸੀਂ ਕੋਈ ਵੀ ਦੁਪੱਟਾ ਸਾਡੇ ਤੋਂ ਲੈ ਸਕਦੇ ਹੋ। ਇੱਕ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ ਤੇ ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਬਿਲਕੁਲ ਵੀ ਮੇਰੀ ਵੀਡੀਓ ਨੂੰ ਲਾਈਕ ਨਹੀਂ ਕਰਦੇ ਜੀ ਤੇ ਨਾ ਹੀ।
ਅੱਗੇ ਸ਼ੇਅਰ ਕਰਦੇ ਹੋ ਤੇ ਨਾ ਕੋਈ ਕਮੈਂਟ ਕਰਦਾ ਜੀ। ਪਲੀਜ਼ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਜੀ, ਪਲੀਜ਼ ਲਾਈਕ ਵੀ ਕਰ ਦਿਆ ਕਰੋ ਮੇਰੀ ਵੀਡੀਓ ਨੂੰ। ਜਦੋਂ ਤੁਸੀਂ ਵੀਡੀਓ ਦੇਖ ਰਹੇ ਹੁੰਦੇ ਹੋ, ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।